ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ। ਨਿਹਾਲ ਸਿੰਘ ਵਾਲਾ ਦੀ ਸਭ ਤੋਂ ਪੁਰਾਣੀ ਜਿਹੜੀ ਵਾਲ ਕਟਿੰਗ ਦੀ ਦੁਕਾਨ, ਸੈਲੂਨ ਕਹਿ ਲਓ ਜਾਂ ਹੇਅਰ ਕਟਿੰਗ ਦੀ ਦੁਕਾਨ, ਉਹ ਹੈ ਮੱਖਣ ਲਾਲ ਐਂਡ ਸੰਸ। ਅੱਜ ਇੱਥੇ ਸਾਡਾ ਆਉਣ ਦਾ ਮਕਸਦ ਕੁਝ ਵੱਖਰਾ ਹੈ, ਕਿਉਂਕਿ ਪ੍ਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਸਾਨੂੰ ਆਵਾਜ਼ ਦਿੱਤੀ ਹੈ, ਸਾਨੂੰ ਕੰਨ ਦਿੱਤੇ ਹੈ ਸੁਣਨ ਲਈ। ਅਸੀਂ ਫੇਰ ਵੀ ਕਈ ਵਾਰ ਅਹ, ਕੋਈ ਕੰਮ ਕਰਨ ਦੇ ਵਿੱਚ ਆਲਸ ਕਰ ਜਾਂਦੇ ਆ ਜਾਂ ਅਸੀਂ ਪ੍ਰਮਾਤਮਾ ਦਾ ਸ਼ੁਕਰਾਨਾ ਨਹੀਂ ਕਦੇ ਕਰਦੇ ਕਿ ਸਾਨੂੰ ਸਭ ਕੁਝ ਦਿੱਤਾ ਹੈ। ਪਰ ਇਸ ਦੁਕਾਨ ਤੇ ਕੰਮ ਕਰਨ ਵਾਲਾ ਇੱਕ ਨੌਜਵਾਨ, ਜਿਹਨੂੰ ਨਾ ਤਾਂ ਸੁਣਦਾ ਹੈ ਤੇ ਨਾ ਉਹ ਜਿਹੜਾ ਬੋਲ ਸਕਦਾ ਹੈ, ਪਰ ਫਿਰ ਵੀ ਆਪਣੇ ਕੰਮ ਦੇ ਵਿੱਚ ਉਹਦੀ ਇੰਨੀ ਕੁ ਮੁਹਾਰਤ ਹੈ, ਸਾਰਾ ਕੰਮ ਕਟਿੰਗ ਦਾ ਕੰਮ ਹੈ ਜਿਹੜਾ ਪੂਰੀ ਮੁਹਾਰਤ ਦੇ ਨਾਲ ਕਰਦਾ ਹੈ। ਤੇ ਆਪਾਂ ਦੁਕਾਨ ਦੇ ਮਾਲਕ ਸੁਨੀਲ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅ, ਨਿਹਾਲ ਸਿੰਘ ਵਾਲਾ ਦੇ ਵਿੱਚ ਸਭ ਤੋਂ ਪੁਰਾਣੀ ਦੁਕਾਨ ਹੈ ਇਹ, ਔਰ ਮੱਖਣ ਲਾਲ ਐਂਡ ਸੰਸ, ਉਹਨਾਂ ਦੇ ਬੇਟੇ ਮੱਖਣ ਲਾਲ ਜੀ ਦੇ ਸੁਨੀਲ, ਜਿਨ੍ਹਾਂ ਦੀ ਇਹ ਦੁਕਾਨ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਂ ਮਿਲਵਾਉਣਾ ਹੈ ਇਸ ਨੌਜਵਾਨ ਦੇ ਨਾਲ। ਇਹ ਨੌਜਵਾਨ ਹੈ ਅਹ, ਜਿਸ ਦੀ ਮੈਂ ਗੱਲ ਕਰ ਰਿਹਾ। ਇਹ ਵੀਰ ਅਹ, ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਪਰ ਆਪਣਾ ਕੰਮ ਹੈ ਉਹ ਪੂਰੀ ਮੁਹਾਰਤ ਦੇ ਨਾਲ ਕਰਦਾ ਹੈ ਔਰ ਇਸ਼ਾਰਿਆਂ ਦੀ ਲੈਂਗੁਏਜ ਸਮਝਦਾ ਹੈ। ਔਰ ਸਭ ਤੋਂ ਵੱਡੀ ਖਾਸੀਅਤ ਜਿਹੜੀ ਇਹਨਾਂ ਦੇ ਮਾਲਕ ਦੁਕਾਨ ਦੇ ਸਾਡੇ ਵੀਰ ਸੁਨੀਲ। ਸੁਨੀਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਸੁਨੀਲ ਜੀ ਨੇ ਜਿਹੜੇ ਇਸ ਦੁਕਾਨ ਦੇ ਮਾਲਕ ਹੈ ਔਰ ਮੱਖਣ ਲਾਲ ਜੀ ਦੇ ਬੇਟੇ ਨੇ, ਔਰ ਸਭ ਤੋਂ ਪੁਰਾਣੀ ਨਿਹਾਲ ਸਿੰਘ ਵਾਲਾ ਦੀ ਦੁਕਾਨ ਹੈ ਅਹ, ਮੱਖਣ ਲਾਲ ਐਂਡ ਸੰਸ। ਔਰ ਇਹਨਾਂ ਨੇ ਬੜੇ ਪਿਆਰ ਨਾਲ ਇਸ ਨੌਜਵਾਨ ਨੂੰ ਰੱਖਿਆ। ਪਹਿਲਾਂ ਤਾਂ ਇਸ ਅਹ, ਨੌਜਵਾਨ ਦਾ ਨਾਂ ਕੀ ਹੈ ਸੁਨੀਲ ਜੀ?
ਇਹਦਾ ਨਾਂ ਤਾਂ ਤੇਜੂ ਹੈ ਜੀ, ਤੇਜੂ। ਘਰ ਦਾ ਨਾਂ ਅਸੀਂ ਗੈਰੀ ਰੱਖਿਆ ਵਾ।
ਤੇਜੂ। ਅੱਛਾ, ਤੁਸੀਂ ਗੈਰੀ ਰੱਖਿਆ ਵੈਸੇ, ਯਾਨੀ ਤੇਜੂ ਵੀ ਕਹੇ,
ਹਾਂ, ਲੋਕ ਇਹਨੂੰ ਗੁੰਗਾ ਕਹਿੰਦੇ, ਅਸੀਂ ਗੁੰਗਾ ਨਹੀਂ ਕਹਿ ਦਿੰਦੇ, ਅਸੀਂ ਤੇਜੂ ਕਹਿ ਦਿੰਦੇ ਹਾਂ ਜਾਂ ਗੈਰੀ।
ਤੇਜੂ ਕਹਿੰਦੇ ਆ।
ਗੈਰੀ ਸਾਡਾ ਦੁਕਾਨ ਦਾ ਨਾਂ ਰੱਖਿਆ ਵਾ ਗੈਰੀ। ਅੱਜ ਦਾ ਨਾਂ ਆ ਇੱਥੇ ਖੜ।
ਜੀ। ਸੋ ਅਹ, ਆਪਾਂ ਦੇਖਦੇ ਹਾਂ ਕਿ ਪ੍ਰਮਾਤਮਾ ਨੇ ਸਾਨੂੰ ਆਵਾਜ਼ ਵੀ ਦਿੱਤੀ ਹੈ, ਸੁਣਨ ਦੀ ਵੀ, ਕੰਨ ਵੀ ਦਿੱਤੇ ਹੈ। ਅਸੀਂ ਕਦੇ ਪ੍ਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਹਨਾ? ਫਿਰ ਵੀ ਅਸੀਂ ਪ੍ਰਮਾਤਮਾ ਨੂੰ ਲਾਂਭੇ ਦੇਈ ਜਾਂਦੇ ਹਾਂ, ਸਾਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਹਾਂ,
ਪਰ ਇਸ ਵੀਰ ਦੇ ਅਹ, ਇਹ ਚਲੋ ਅਹ, ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਪਰ ਇਹ ਕੰਮ ਫਿਰ ਕ- ਵਧੀਆ ਸਿੱਖਿਆ ਹੋਇਆ, ਕ- ਜਿਹੜਾ ਕਟਿੰਗ ਦਾ ਕੰਮ ਹੈ ਸਾਰਾ ਸਿੱਖਿਆ
ਸਭ ਤੋਂ ਪਹਿਲੇ ਗੱਲ ਤਾਂ ਇਹ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਇਹਨੂੰ ਤਰੱਕੀ ਦੇਵੇ, ਸਿੱਧੀ ਗੱਲ ਇਹ ਹੈ।
ਜੀ। ਹੂੰ
ਮੈਂ ਇਹ ਚਾਹੁੰਦਾ, ਸੋਚਦਾ ਹੁੰਦਾ ਵੀ ਇਹਦੇ ਕੋਲੇ ਕੰਨ ਹੀ ਹੈ ਨਹੀਂ, ਮੂੰਹ ਹੀ ਹੈ ਨਹੀਂ, ਹੱਥ ਪੈਰ ਤਾਂ ਸਲਾਮਤ ਹੈ, ਹੱਥ ਪੈਰ ਸਲਾਮਤ ਹੈ, ਸਭ ਕੁਝ ਕਰੀ ਜਾਣਾ ਤੇਰੇ ਮੂਹਰੇ।
ਹੂੰ
ਆ ਗੁਆਂਢੀਆਂ ਨੂੰ ਪੁੱਛੋ ਮੇਰੇ ਨੂੰ, ਸਾਰੀ
ਜੀ। ਇਹ ਇਹ ਗੁਆਂਢੀ ਜਿਹੜੀਆਂ ਦੁਕਾਨਦਾਰ ਵੀਰ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਹਰੀਸ਼ ਹੈ ਜੀ।
ਹਰੀਸ਼, ਤੁਸੀਂ ਜਾਣਦੇ ਹੋ ਇਹਨੂੰ, ਤੇਜੂ ਨੂੰ?
ਬਹੁਤ ਵਧੀਆ ਇਨਸਾਨ ਹੈ, ਵਧੀਆ ਬੰਦਾ ਪੂਰਾ।
ਵਧੀਆ ਬੰਦਾ ਹੈ। ਤੇ ਇਸ ਪੂਰੀ ਲੈਂਗੁਏਜ ਜਾਨੀ ਸਾਈਨ ਲੈਂਗੁਏਜ, ਜਿਹਨੂੰ ਇਸ਼ਾਰਿਆਂ ਦੀ ਭਾਸ਼ਾ ਵਧੀਆ ਸਮਝਦਾ ਹੈ?
ਸਭ ਵਧੀਆ ਸਰ, ਪੂਰਾ ਪੂਰਾ ਜੀ।
ਅੱਛਾ, ਤੁਸੀਂ ਆਪ ਕਟਿੰਗ ਵਗੈਰਾ ਦਾ ਕੰਮ ਇਹ ਤੋਂ ਕਰਵਾਇਆ ਕਿਤੇ?
ਉਹ ਵਾਰੀ ਬਲੇਡ ਬਲੂਡ ਲਵਾ ਦਿੰਦੇ ਆ।
ਬਹੁਤ ਵਾਰੀ, ਬਹੁਤ ਵਾਰੀ।
ਵਧੀਆ ਕਰਦਾ ਹੈ?
ਵਧੀਆ ਵਧੀਆ।
ਅੱਛਾ, ਤੁਹਾਡਾ ਕੀ ਨਾਮ ਹੈ ਵੀਰੇ?
ਉਹਦੇ ਕੱਟ ਕੁੱਟ ਪਾਉਂਦਾ ਇਹਦੇ ਉਹ।
ਮੇਰਾ ਨਾਮ ਹੈਪੀ ਸਿੰਘ ਸਰ।
ਤੁਸੀਂ ਕੁਝ ਕਹਿਣਾ ਚਾਹੋਗੇ ਤੇਜੂ ਬਾਰੇ?
ਬਹੁਤ ਵਧੀਆ ਕਟਿੰਗ ਕਰਦਾ ਇੱਥੇ ਕਰੋਨੇ ਸਰ
ਇਹ ਵੀ ਦਾੜੀ ਕਰਾਉਂਦਾ ਇਹ ਕੋਲੋਂ ਪੱਕਾ।
ਅੱਛਾ, ਹਾਂ,
ਅਸੀਂ, ਬਹੁਤ ਵਧੀਆ ਕੰਮ ਕਰਦਾ।
ਇਹ ਪੱਕਾ ਕਰਾਉਂਦਾ ਹੀ ਤੋਂ ਹੈ।
ਜਿਵੇਂ ਵੀ ਕਹਿੰਦੇ ਆ ਉਸੇ ਤਰ੍ਹਾਂ ਜ- ਜਿਹੜਾ ਮਰਜ਼ੀ ਕੱਟ ਪਵਾ ਲਓ, ਜਿਵੇਂ ਮਰਜ਼ੀ ਉਹ ਕਰਾਓ, ਇਹ ਤੋਂ ਵਧੀਆ ਕਟਿੰਗ।
ਸਮਝ ਲੈਂਦਾ ਉਹ ਵੀ।
ਇਸ਼ਾਰਾ ਸਮਝਾਉਣਾ ਪੈਂਦਾ ਮੈਨੂੰ
ਹਾਂਜੀ ਹਾਂਜੀ, ਇਸ਼ਾਰਾ ਸਮਝਦਾ, ਹਾਂ, ਇਸ਼ਾਰੇ ਨਾਲ ਆਪਾਂ ਸਮਝਾ ਦਿਓ, ਉਹ ਉਦਾਂ ਕਰ ਦਿੰਦਾ।
ਹੂੰ,
ਇਸ਼ਾਰਾ।
ਉਦਾਂ ਹੀ ਕਰ ਦਿੰਦਾ ਹੈ।
ਹਾਂਜੀ ਹਾਂਜੀ।
ਪਹਿਲਾਂ ਮੈਨੂੰ ਗ੍ਰਾਹਕ ਨੂੰ ਪੁੱਛਣਾ ਪੈਂਦਾ ਕੀ ਕਰਾਉਣਾ, ਫੇਰ ਮੈਂ ਇਹਨੂੰ ਸਾਰਾ ਮੈਂ ਸਮਝਾਇਆ ਵਾ ਕੱਲੀ ਕੱਲੀ ਚੀਜ਼ ਦਾ ਇਹਨੂੰ।
ਹਾਂ, ਅੱਛਾ, ਤੁਸੀਂ ਇਹਦੇ ਚ ਇੰਟਰਲਿੰਕਡ ਮਤਲਬ ਵਿਚਾਲੇ ਮੀਡੀਏਟਰ ਦਾ ਕੰਮ ਕਰਦੇ ਆ ਵੀ ਮਤਲਬ ਅਹ, ਗਾਹਕ ਤੋਂ ਸਮਝ ਕੇ ਤੇ ਇਹਨੂੰ ਇਸ਼ਾਰਿਆਂ ਨਾਲ ਸਮਝਾ ਦਿੰਦੇ ਆ।
ਹਾਂ, ਮੈਂ ਕੀ ਕਰਾਂ, ਮੈਂ ਇਹ ਪੈਸੇ ਵੀ ਆਪ ਕੱਟ ਲੈਂਦਾ ਗੱਲੇ ਚੋਂ ਜਿਹੜੇ ਗ੍ਰਾਹਕ ਦੇ ਕੱਟਣੇ ਪੈਸੇ।
ਹਾਂ
ਮੈਨੂੰ ਮੇਰੇ ਝਾਕੂ ਕਿੰਨੇ ਪੈਸੇ ਮੋੜਨੇ ਆ, ਮੈਂ ਕਹੂੰਗਾ ਜੀ ਵੀਹ ਰੁਪਏ ਮੋੜਨੇ, ਵੀਹਾਂ ਦਾ ਬਸ ਦੋ ਉਂਗਲ ਕਰ ਦੇਣਾ ਇਹਨੂੰ, ਵੀਹ ਦਸ ਕਰਨਾ ਫਿਰ ਇੱਕ ਉਂਗਲ।
ਹਾਂ ਹਾਂ
ਆ ਦੇਖਿਓ ਹੁਣ ਕਰਾ ਕੇ ਦਿਖਾਵਾਂ।
ਜੀ।
ਗੱਲੇ ਚਾਬੀ ਵਿੱਚ ਪਈ ਹੈ ਖੁੱਲੀ। ਹਾਂ, ਇੱਕ ਇੱਕ ਦੇਖੀ ਹੁਣ ਦਸ ਰੁਪਏ ਦੋ ਕੱਢ,
ਹੂੰ। ਸੋ ਵੀਰ ਨੇ ਇਸ਼ਾਰੇ ਨਾਲ ਕਿਹਾ ਵੀ ਦਸ ਰੁਪਏ ਲਿਆ ਕੇ ਦੇ, ਤੇ ਉਹ ਮਤਲਬ ਉਹ ਸਾਰੀ ਚੀਜ਼ ਸਮਝਦਾ ਹੈ।
ਇੱਕ ਉਂਗਲ ਕੀਤੀ।
ਤੇ ਦੇਖੋ ਅਹ, ਕਲਾ ਹੈ, ਇਨਸਾਨ।
ਆ ਦੇਖ,
ਦੇਖੋ ਦਸ ਰੁਪਏ
ਆ ਦਸ ਰੁਪਏ ਕੱਢ ਕੇ ਦਿਖਾ ਦੇ, ਕੱਲੀ ਕੱਲੀ ਚੀਜ਼ ਦਾ ਪਤਾ ਮੈਨੂੰ।
ਬਿਲਕੁਲ, ਹਾਲਾਂਕਿ ਬਿਲਕੁਲ ਸੁਣਦਾ ਨਹੀਂ, ਪਰ ਉਹਨਾਂ ਨੇ ਇਸ਼ਾਰੇ ਨਾਲ ਕਿਹਾ ਤੇ ਅਹ, ਵੀ ਦਸ ਰੁਪਏ ਲੈ ਕੇ ਦਿਓ ਤੇ ਦਸ ਰੁਪਏ ਲੈ ਕੇ ਰੱਖ ਦਿਓ। ਤੇ
ਜੇ ਮੈਂ ਇਹਨੂੰ ਚਾਹ ਚਾਹ ਇਹ ਚਾਹ ਦਾ ਮੁੰਡਾ ਸਾਡਾ, ਉਹਦੀ ਦੁਕਾਨ ਪਰਲੇ ਪਾਸੇ ਮੈਡੀਕਲ ਜਿੱਦਾਂ ਦਾ ਮੂਰੇ, ਉੱਥੋਂ ਚਾਹ ਲੈ ਕੇ ਆਉਣੀ ਹੈ।
ਹਾਂ ਹਾਂ
ਮੈਂ ਕਹਾਂ ਇੱਕ ਕੱਪ ਚਾਹ ਲੈ ਕੇ ਆ, ਤੇ ਉਹਨੂੰ ਸਾਰੇ ਇੱਕ ਦੋ, ਉਹ ਦੋ।
ਹੂੰ
ਜੇ ਕੌਫੀ ਲਿਆਉਣੀ ਹੈ ਫਿਰ ਕੌਫੀ ਦਾ ਸਾਰਾ ਅੱਡ ਸਮਝਾਇਆ ਵਾ ਇਹਨੂੰ ਹਰ ਚੀਜ਼ ਦਾ।
ਅੱਛਾ, ਉਹ ਵੀ ਸਮਝਾ ਦਿੰਦਾ ਵੀ ਕਾਫੀ ਹੈ ਤਾਂ ਕਾਫੀ।
ਹਾਂ ਵੀ ਕੌਫੀ ਹੈ, ਕੌਫੀ ਹੈ ਬਸ।
ਅੱਛਾ ਵੀਰੇ, ਅਹ, ਤੁਸੀਂ ਕਦੋਂ ਕਿੰਨੇ ਚਿਰ ਤੋਂ ਜਾਣਦੇ ਹੋ? ਕੀ ਨਾਮ ਹੈ ਤੁਹਾਡਾ?
ਹਾਂਜੀ ਵੀਰ ਜੀ, ਮੇਰਾ ਨਾਮ ਹੈ ਸੁਰੇਸ਼ ਰਾਜਸਥਾਨੀ ਜੀ, ਆਪਣਾ ਰਾਜਸਥਾਨੀ ਟੀ ਸਟਾਲ ਇੱਥੇ ਜਿੱਥੇ ਮੈਡੀਕਲ ਹਾਲ ਮੂਹਰੇ।
ਹਾਂ
ਤੇ ਮੈਂ ਉਹਨਾਂ ਉਹਨਾਂ ਚਾਹ ਚੂਹ ਫੜਾਉਣ ਤੇ ਸਾਰੇ ਪੂਰੇ ਸਮਝ ਲੈਂਦੇ। ਜਦੋਂ ਮੈਂ ਵੀ ਕਈ ਵਾਰੀ ਕੱਟ ਕੁੱਟ ਲਾਉਣਾ ਹੁੰਦਾ ਨਾ, ਤੇ ਮੈਂ ਹੀ ਸਾਰੇ ਸਾਥ ਨੂੰ ਐ ਕਰਕੇ ਇੱਥੋਂ ਇੱਥੋਂ ਐ ਕਰਕੇ ਐ ਕਰਦੀ, ਮਤਲਬ ਉਸ ਹਿਸਾਬ ਨਾਲ ਹੀ ਕਰ ਦਿੰਦਾ ਹੁੰਦਾ।
ਹਾਂ ਅੱਛਾ, ਹਾਂ
ਬਥੇਰੀ ਵਾਰੀ ਮੈਂ ਕੰਮ ਕਰਾਏ ਤੇ ਉਹ ਮੁੰਡੇ ਦਾ ਐ ਨੀ ਗੱਲ, ਤੇ ਚਾਹ ਲੈ ਕੇ ਜਾਣੀ ਹੁੰਦੀ ਆ, ਐ ਵੀ ਚਾਹ ਪਾ ਦੇ, ਕੌਫੀ ਪਾ ਦੇ। ਕਈ ਵਾਰੀ ਇਹ ਕਹਿ ਦਿੰਦਾ ਇਹ ਫੋਨ ਲਾ ਬਾਈ ਨੂੰ, ਫੋਨ ਲਾ ਲਈ ਬਾਈ,
ਹਾਂ
ਜੇ ਨਹੀਂ ਸਮਝ ਆਉਂਦਾ ਬਾਈ ਫੋਨ ਲਾ ਲੈ।
ਕੀ ਕਿਹਾ ਬਾਈ ਨੇ, ਜਿਹੜੀ ਕੋਈ ਚੀਜ਼ ਮੰਗਾਉਣੀ ਹੁੰਦੀ ਹੈ ਬਾਈ, ਦੋ ਕੁ ਤਿੰਨ ਚਾਹ, ਉਹ ਸਾਰੇ ਫੋਨ ਲਵਾ ਦਿੰਦਾ। ਫਿਰ ਐ ਕਹਿ ਕੇ ਫਿਰ ਮੈਂ ਫੋਨ ਲਾ ਲੈਂਦਾ ਹੁੰਦਾ, ਉਹ ਸਾਰੀ ਸਮਝਦਾ ਜੀ।
ਹਾਂ। ਵੈਸੇ ਹੈ- ਹੈ ਹਸਮੁਖ, ਹੱਸਦਾ ਹੀ ਰਹਿੰਦਾ।
ਹਾਂ ਹਾਂ, ਹੱਸ ਮੁੱਖ ਜੀ, ਵਧੀਆ।
ਮੈਂ ਜਿੰਨੇ ਵਾਰ ਵੀ ਅਸੀਂ ਆਏ ਆ ਤੇ ਤੇਜੂ ਇਹ ਖੁਸ਼ ਹੋ ਕੇ ਮਿਲਦਾ ਹੈ, ਮਤਲਬ ਬੰਦੇ ਨੂੰ ਕੋਈ ਸ਼ਿਕਵਾ ਨਹੀਂ ਤੇ ਹਮੇਸ਼ਾ ਹਸੂ ਹਸੂ ਕਰਦਾ ਚਿਹਰਾ ਹੈ।
ਕੰਮ
ਔਰ ਕਈ ਵਾਰ ਆਪਦੇ ਮਨ ਚ ਆਉਂਦਾ ਇਹਨੂੰ ਦੇਖ ਕੇ ਵੀ ਅਹ, ਪ੍ਰਮਾਤਮਾ ਨੇ ਇਹਨੂੰ ਸੁਣਨ ਤੇ ਬੋਲਣ ਤੋਂ ਵਾਂਝਾ ਰੱਖਿਆ। ਪਰ ਅਸੀਂ ਦੇਖਦੇ ਹਾਂ ਵੀ ਅਸੀਂ ਅਸੀਂ ਸੁਣ ਵੀ ਸਕਦੇ ਹਾਂ, ਬੋਲ ਵੀ ਸਕਦੇ ਹਾਂ। ਅਸੀਂ ਕਿੰਨਾ ਕੂੜ ਸੁਣਦੇ ਹਾਂ, ਕਿੰਨੀਆਂ ਨਿੰਦਿਆ ਚੁਗਲੀਆਂ ਕੀ ਕੁਝ ਸੁਣਦੇ ਹਾਂ, ਕਿੰਨੀਆਂ ਨਿੰਦਿਆ ਚੁਗਲੀਆਂ ਕਰਦੇ ਹਾਂ ਅਸੀਂ। ਤੇ ਸੋ ਮੈਂ ਕਹਿੰਦਾ ਵੀ ਪ੍ਰਮਾਤਮਾ ਨੇ ਜੇ ਇੱਕ ਪਾਸਿਓਂ ਵਾਂਝਾ ਰੱਖਿਆ ਤੇ ਦੂਜੇ ਪਾਸੇ ਇਹਨੂੰ ਜਿਹੜੀ ਸਿਕਸਥ ਸੈਂਸ ਹੈ ਉਹ ਬੜੀ ਤਕੜੀ ਦਿੱਤੀ ਹੈ। ਹਰ ਚੀਜ਼ ਆਪਣੇ ਮਾਲਕ ਦੀ ਗੱਲ ਸਮਝਦਾ ਹੈ ਔਰ ਇਸ਼ਾਰੇ ਨਾਲ ਸਮਝਾਉਂਦਾ ਹੈ। ਆਸ-ਪਾਸ ਦੇ ਦੁਕਾਨਦਾਰਾਂ ਨਾਲ ਸਾਰਿਆਂ ਨਾਲ ਪਿਆਰ ਹੈ, ਜਿਵੇਂ ਬਾਈ ਹਰੀਸ਼ ਨੇ ਦੱਸਿਆ, ਬਾਈ ਜੀ ਨੇ ਗੱਲ ਦੱਸੀ ਹੈ ਵੀ ਜੋ ਕਟਿੰਗ ਕਰਾਉਣੀ ਹੁੰਦੀ ਹੈ ਉਵੇਂ ਕਰ ਦਿੰਦਾ, ਸਾਰੀ ਚੀਜ਼ ਸਮਝਦਾ। ਪਰ ਇੱਕ ਸਭ ਤੋਂ ਵੱਡੀ ਗੱਲ, ਅੱਗੇ ਆ ਜਾਓ, ਸੁਨੀਲ ਬਾਈ ਇਹਨੂੰ ਕਿਤੇ ਜਾਣ ਨਹੀਂ ਦਿੰਦਾ, ਕਿਉਂਕਿ ਇਹ ਕਹਿੰਦਾ ਕਿ ਮੇਰੇ ਬਿਨਾ ਇਹ ਉਹ ਹੋ ਜਾਊਗਾ, ਕਿਉਂਕਿ ਇੱਥੇ ਇਹਨੇ ਇਹਨੇ ਬੜੇ ਪਿਆਰ ਨਾਲ ਇਹਨੂੰ ਰੱਖਿਆ ਹੋਇਆ ਔਰ ਪਿਆਰ ਨਾਲ ਸਾਰਾ ਕੰਮ ਲੈਂਦੇ ਆ। ਬਾਈ ਜੀ, ਵੱਖ ਨਹੀਂ ਤੁਸੀਂ ਕਰਦੇ ਵੀ ਮਤਲਬ?
ਗੱਲ ਇਹ ਯਾਰ, ਮੇਰੇ ਕੋਲ ਦੁਕਾਨਦਾਰੀ ਮੇਰੀ ਬਹੁਤ ਪੁਰਾਣੀ, ਜਿਵੇਂ ਤੁਸੀਂ ਦੱਸਿਆ ਪਹਿਲਾਂ, ਮੇਰੇ ਕੋਲ ਪੱਕੇ ਗ੍ਰਾਹਕ ਲੱਗੇ ਹੋਏ ਆ।
ਹਾਂ, ਹੂੰ
ਇਹਨਾਂ ਦੀ ਨਾ ਜਿਹੜੇ ਰੱਬ ਜਿਹੜੇ ਹੈਂਡੀਕੈਪ ਹੁੰਦੇ ਆ ਕੰਨ ਤੋਂ ਮੂੰਹ ਤੋਂ, ਇਹਨਾਂ ਦੀ ਨਾ ਸਿਕਸ ਸੈਂਸ ਆਈ ਹੁੰਦੀ ਹੈ।
ਹਾਂ, ਸਿਕਸ ਸੈਂਸ ਬਹੁਤ ਹੈ।
ਇੱਕ ਬੰਦੇ ਨੂੰ ਦੇਖ ਲੈਂਦੇ, ਮੈਂ ਕੰਮ ਕਰਦਾ, ਮੈਨੂੰ ਦੇਖ ਲੈਂਦਾ ਕਿਵੇਂ ਕੰਮ ਕਰਦਾ ਇਹ, ਤੇ ਫਿਰ ਅਗਲੀ ਵਾਰੀ ਕੋਸ਼ਿਸ਼ ਕਰੂਗਾ ਉਵੇਂ ਕਰਨ ਦੀ।
ਹਾਂ, ਉਵੇਂ ਕਰਨ ਦੀ
ਉਦੋਂ ਅਗਲੀ ਵਾਰੀ ਇਹ ਉਹਨਾਂ ਵਧੀਆ ਮੈਂ ਨਹੀਂ ਕਰ ਸਕਦਾ, ਸਿੱਧੀ ਗੱਲ ਦੱਸਾਂ, ਜਿੰਨੀ ਵਧੀਆ ਇਹ ਤਰੀਕੇ ਨਾਲ ਕਰ ਲੈਂਦਾ, ਕਿਉਂ ਸਾਡੇ ਕੋਲ ਪੱਕੇ ਗ੍ਰਾਹਕ ਲੱਗੇ ਹੋਏ ਆ।
ਜਿੰਨੀ ਇਹ ਕਰ ਲੈ। ਹੂੰ
ਤਾਂ ਪਤਾ ਨਵੀਂ ਥਾਂ ਜਾਊਗਾ, ਉਹਨੇ ਬੰਦੇ ਨੂੰ ਜ਼ੀਰੋ ਤੋਂ ਕੱਲੀ ਕੱਲੀ ਚੀਜ਼ ਸਮਝਾਉਣੀ ਇਹਨੂੰ, ਕੱਲੀ ਕੱਲੀ ਜ਼ੀਰੋ, ਇਹ ਫੇਰ ਜ਼ੀਰੋ ਤੋਂ ਸਟਾਰਟ ਹੋਊਗਾ, ਫਿਰ ਅਣਜਾਣ ਵਰਗਾ ਕੰਮ ਹੀ ਹੈ ਜ਼ੀਰੋ ਤੋਂ।
ਅੱਛਾ, ਹੂੰ ਹੂੰ
ਇਹ ਗੱਲ ਹੈ, ਤਾਂ ਕਿ ਹੋਰ ਕਿਤੇ ਜਾਊਗਾ ਰਹੇ ਬਹੁਤ ਔਖਾ ਵਿਚਾਰੇ ਨੂੰ।
ਓਕੇ।
ਗਰੀਬ ਘਰੋਂ ਮੁੰਡਾ ਮੈਂ ਕਹੀਏ, ਕੋਈ ਤਗੜੇ ਘਰੋਂ ਨਹੀਂ।
ਇਹ ਕਿਹੜੀ ਜਗ੍ਹਾ ਤੋਂ ਤੁਹਾਨੂੰ ਕਦੋਂ ਮਿਲਿਆ, ਕਿਵੇਂ ਮਿਲੇ?
ਤੇ ਇਹਨੇ ਇਹਨੇ ਹਾਸੀ ਵਾਲੇ ਪਿੰਡ ਤੋਂ ਆ ਇਹ।
ਅੱਛਾ,
ਤੇ ਲੋਕਡਾਊਨ ਬਾਅਦ ਚ ਇਹਦੀ ਮੰਮੀ ਇੱਥੇ ਲਿਆਈ ਸੀ ਇਹਨੂੰ, ਸਾਰੀ ਦੁਕਾਨਾਂ ਮੰਡੀ 'ਚ ਸਾਰੇ ਪਾਸੇ ਧੱਕੇ ਖਵਾ ਲਏ ਵਿਚਾਰੇ ਨੇ।
ਹਾਂ, ਹੱਥ ਨਹੀਂ ਫੜਿਆ ਕਿਸੇ ਨੇ।
ਕਿਸੇ ਨੇ ਦੋ ਦਿਨ ਰੱਖਿਆ, ਕਿਸੇ ਨੇ ਪੰਜ ਦਿਨ ਰੱਖਿਆ, ਨਾ ਨਾ ਕਿਸੇ ਨੇ ਦਸ ਦਿਨ ਰੱਖਿਆ। ਐਂਡ ਇੱਕ ਪਹਿਲਾਂ ਸੀ ਸਾਡਾ ਰਾਸਤਾ ਨਹੀਂ ਬੰਦਾ ਹੀ ਸਾਡਾ, ਉਹਦੇ ਕੋਲ ਰਿਹਾ ਪਹਿਲਾਂ, ਉਹਦੇ ਨਾਲ ਪਤਾ ਨਹੀਂ ਕੀ ਗੱਲਬਾਤ ਹੋ ਗਈ ਉਹਨਾਂ ਦੀ ਘਰ ਦੇ ਜਾਂ ਕੋਈ ਹੋਰ, ਉਥੋਂ ਬਾਅਦ ਚ ਉੱਥੋਂ ਹਟ ਗਿਆ ਸੀ।
ਹੂੰ ਹੂੰ ਹੂੰ
ਹੁਣ ਤਿੰਨ ਚਾਰ ਸਾਲ ਰਿਹਾ ਉੱਥੇ ਨੇ, ਟਾਈਮ ਪਾਸ ਦਾ ਬਸ ਕੁਛ ਨਹੀਂ ਸਿੱਖਿਆ ਸਮਝ ਤੂੰ। ਅੱਜ ਮੇਰੇ ਕੋਲ ਪੰਜ ਸਾਲ ਹੋ ਗਏ, ਮਾਂ ਦੇ ਪੁੱਤਾਂ ਨੂੰ ਰੱਖਿਆ ਹੋਇਆ।
ਹੂੰ ਹੂੰ
ਦੁਕਾਨ ਦੇ ਵਿੱਚ ਕੋਈ ਮੁਲਾਜ਼ਮ ਦੀ ਫੋਟੋ ਲਾਉਂਦਾ ਹੁੰਦਾ ਕਿਤੇ?
ਹੂੰ
ਆਪਦੇ ਪਿਓ ਦੀ ਲਾ ਲਓ, ਆਪਦੇ ਜਵਾਕ ਦੀ ਲਾ ਲਓ, ਜਾਂ ਕੋਈ ਆਪਦੇ ਸਟਾਰ ਦੀ ਲਾ ਲੂਗਾ। ਮੈਂ ਉਹ ਦੇਖੀ ਉੱਧਰ ਫੋਟੋ ਲੱਗੀ ਹੋਈ ਹੈ, ਮੇਰੇ ਬਰਾਬਰ ਫੋਟੋ ਲਾਈ ਹੋਈ ਹੈ, ਉਹ ਦੇਖ ਬਰਾਬਰ ਫੋਟੋ ਲਾਈ ਹੋਈ
ਅੱਛਾ, ਬਰਾਬਰ ਫੋਟੋ, ਤੇਜੂ ਦੀ ਫੋਟੋ ਬਰਾਬਰ ਲੱਗੀ ਹੋਈ ਹੈ ਦੁਕਾਨ ਦੇ ਵਿੱਚ। ਕੀ ਬਾਤ ਹੈ, ਕੀ ਬਾਤ ਹੈ,
ਆ ਦੇਖ। ਮੇਰੇ ਕੋਲ ਪੰਜ ਸਾਲ ਹੋਣ ਵਾਲੇ ਇਹਨੂੰ।
ਘੈਂਟ ਹੈ ਨਾ?
ਹਾਂ, ਵਧੀਆ ਮੁੰਡਾ, ਮਿਹਨਤੀ ਹੈ ਵਿਚਾਰਾ, ਸਵੇਰੇ ਆ ਜਾਂਦਾ ਸ਼ਾਮ ਨੂੰ।
ਹਾਂ।
ਨੰਬਰ ਦੋ, ਆਪਾਂ ਮੇਰੀ ਗੱਲ ਸੁਣ, ਆਪਾਂ ਕੰਮ ਕਰਦੇ ਆਪਣੇ ਸਾਰਾ ਸਾਰੇ ਪਾਸੇ ਦਿਮਾਗ ਹੁੰਦਾ ਕਿ ਗ੍ਰਾਹਕ ਉਹ ਆ ਗਿਆ, ਉਹਦਾ ਧਿਆਨ ਰੱਖਣਾ, ਉਹਦੇ ਨੂੰ ਬੋਲਣਾ, ਉਹਨੂੰ ਬੋਲਣਾ। ਇਹਨੂੰ ਜਿਹੜਾ ਕੰਮ ਫੜਾਤਾ ਇਹਨੇ ਕਿਹੜਾ ਸੁਣਦਾ, ਇਹਨੂੰ ਉਹ ਕੰਮ ਪੂਰਾ ਦਿਲੋਂ ਪੂਰਾ ਅੰਦਰੋਂ ਹੰਡਰਡ ਪਰਸੈਂਟ ਕੋਸ਼ਿਸ਼ ਕਰਨਾ, ਜੋ ਆਸੇ ਪਾਸੇ ਜੋ ਮਰਜ਼ੀ ਬੁਲਾਈ ਜਾਓ ਸੁਣਦਾ ਹੀ ਨਹੀਂ ਇਹਨੂੰ।
ਹੂੰ ਇਹ ਉਸ ਕੰਮ 'ਚ ਪੂਰੇ ਸੌ ਪਰਸੈਂਟ ਲਗਨ ਨਾਲ ਕਰਨਾ ਹੈ। ਹਾਂ, ਸੁਣਦਾ ਨੇ।
ਤੇ ਦਿਮਾਗ, ਹਾਂ ਦਿਮਾਗ ਕੰਮ ਦੇ ਵਿੱਚ ਰੱਖਣਾ ਇਹਨੇ।
ਇਹ ਵੀ ਇਹ ਵੀ ਇੱਕ ਇਹਦੇ ਵਾਸਤੇ ਪੋਜ਼ਿਟਿਵ ਪੁਆਇੰਟ ਹੈ। ਹਾਂ, ਹੋਰ ਪਾਸੇ ਨੇ ਜੀ।
ਤੁਹਾਨੂੰ ਮੈਂ ਦਿਖਾਊਂਗਾ ਕੰਮ ਕਰਦਾ ਇਹ। ਅੱਜ ਤਾਂ ਛੁੱਟੀ ਦੁਕਾਨ ਦੀ, ਮੰਗਲਵਾਰ ਸੀਗਾ, ਦਿਖਾਊਂਗਾ ਤੁਹਾਨੂੰ ਵੀਡੀਓ ਬਣਾ
ਹੂੰ ਸੋ ਅਸੀਂ ਤਸਵੀਰਾਂ, ਕਿਉਂਕਿ ਅਸੀਂ ਇਹ ਵੀਡੀਓ ਪਹਿਲਾਂ ਸ਼ੂਟ ਕਰ ਰਹੇ ਹਾਂ, ਵਿੱਚ ਅੱਜ ਇਹਨਾਂ ਦੀ ਛੁੱਟੀ ਕਰਕੇ ਸ਼ੂਟ ਕਰ ਰਹੇ ਹਾਂ, ਕੰਮ ਕਰਦਾ ਵਿੱਚ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਬਾਅਦ ਦੇ ਵਿੱਚ ਲੱਗੀਆਂ ਗਈਆਂ ਤਸਵੀਰਾਂ।
ਛੁੱਟੀ ਦੁਕਾਨ। ਹਲੋ।
ਤੇ ਅਸੀਂ ਉਮੀਦ ਕਰਦੇ ਹਾਂ ਪ੍ਰਮਾਤਮਾ ਇਸ ਵੀਰ ਨੂੰ ਚੜ੍ਹਦੀ ਕਲਾ ਬਖਸ਼ੇ।
ਨਾ ਮੇਰੇ ਮੇਰੀ ਗੱਲ ਸੁਣ, ਆ ਗੁਆਂਢੀ ਮੇਰੇ ਇਹ ਪੂਰਾ ਵਿਚਾਰੇ ਦਾ ਪੂਰਾ ਧਿਆਨ ਰੱਖਦੇ।
ਨਾਲ ਦੀ ਨਾਲ ਅਸੀਂ ਸਾਡੇ ਜੀ
ਮੈਂ ਆਸੇ ਪਾਸੇ ਨਹੀਂ ਜਾਣਾ, ਮੈਂ ਦੁਕਾਨ ਕੱਲਾ ਹੋਵਾਂ, ਜਸੇ ਨੂੰ ਛੱਡ ਕੇ ਜਾਣਾ ਦੁਕਾਨ ਤੇ, ਇਹ ਪੂਰਾ ਧਿਆਨ ਰੱਖਦੇ ਵੀ ਆਸੇ ਪਾਸੇ ਨਹੀਂ ਜਾਣ ਦੇ ਇਹਨੂੰ।
ਹਾਂ ਛੱਡ ਆਸੇ ਬਸ, ਹਾਂ ਪੂਰੀ।
ਮੇਰੇ ਗੁਆਂਢੀ ਵੀ ਪੂਰੀ ਕਰਦੇ ਦੀ ਹੈਲਪ ਵਿਚਾਰੇ, ਮੈਂ ਕਹੀ ਵਾ ਪੂਰਾ। ਆ ਦੋਨੇ ਭਰਾ ਹੀ ਆ, ਇਹਨਾਂ ਮੂਹਰੇ ਨੰਬਰ ਨਹੀਂ ਮਾਰਦਾ, ਸੱਚੀ ਬੋਲਦਾ ਇਹ।
ਨਹੀਂ, ਵਧੀਆ ਗੱਲ ਹੈ। ਇਹ ਇਹ ਇਨਸਾਨੀਅਤ। ਜੀ ਜੀ ਜੀ।
ਬਈ ਇਹ ਬੈਠੇ ਮੇਰੇ ਕੋਲ, ਉਹਨਾਂ ਮੂਹਰੇ ਜਾਣ ਕੇ ਬੜਾਈ ਨਹੀਂ ਕਰਦਾ।
ਹੂੰ
ਮੈਂ ਦੇਖਿਆ ਪਿੱਛੋਂ ਗਈ ਜਿਹੜੀ ਪਰੀਖਿਆ, ਮੈਂ ਇਹਨੂੰ ਕੱਲੇ ਨੂੰ ਛੱਡ ਕੇ ਜਾ ਵੜਦਾ।
ਹੂੰ ਜੀ ਜੀ।
ਪੂਰਾ ਧਿਆਨ ਰੱਖਦੇ ਵਿਚਾਰੇ ਪੂਰਾ।
ਸੋ ਇਸ ਵੀਡੀਓ ਨੂੰ ਬਹੁਤ ਜਿਹੜਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਤਾਂ ਕਿ ਇਹ ਇਹ ਵੀਰ ਦੀ ਪ੍ਰਮੋਸ਼ਨ ਹੋ ਸਕੇ ਤੇ ਇਹ ਵੀਰ ਕਿਸੇ ਮੁਕਾਮ ਤੇ ਪਹੁੰਚੇ, ਕਿਉਂਕਿ ਸੁਨੀਲ ਦਿਲੋਂ ਇਹ ਚਾਹੁੰਦਾ ਹੈ ਕਿ ਤੇਜੂ ਇੱਕ ਦਿਨ ਆਪਣੇ ਆਪਣੇ ਪੈਰਾਂ ਤੇ ਸਟੈਂਡ ਕਰੇ, ਦੁਨੀਆ ਦੇ ਵਿੱਚ ਨਾ ਹੋਵੇ।
ਬੰਦਾ ਖੋਲੋ।
ਔਰ ਇਹ ਦਿਲੋਂ ਸੁਨੀਲ ਦੀ ਕਈ ਵਾਰ ਮੇਰੇ ਨਾਲ ਇਹਨਾਂ ਨੇ ਇਹ ਆਪਣੀ ਮਨਸ਼ਾ ਜਿਹੜੀ ਸਾਂਝੀ ਕੀਤੀ ਹੈ ਵੀ ਮੈਂ ਚਾਹੁੰਦਾ ਕਿ ਤੇਜੂ ਜਿਹੜਾ ਇੱਕ ਦਿਨ ਨਾ ਬਣੇ ਤੇਜੂ ਦਾ।
ਵਧੀਆ ਮੁੰਡਾ, ਵਧੀਆ ਹੁਨਰ ਆ ਮੁੰਡੇ ਕੋਲੇ, ਵਧੀਆ ਕੰਮ ਕਰ ਰਿਹਾ, ਆਉਣ ਵਾਲੇ ਸਮੇਂ 'ਚ ਤਰੱਕੀ ਕਰੇ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ।
ਹੂੰ ਜੀ ਜੀ ਜੀ। ਸੋ ਸਾਡੇ ਨਾਲ ਵੀਰ ਪਵਨ ਮੌਜੂਦ ਨੇ। ਦਰਸ਼ਕੋ, ਜਿਵੇਂ ਆਪਾਂ ਗੱਲ ਕੀਤੀ ਹੈ ਤੇਜੂ ਬਾਰੇ ਕਿ ਤੇਜੂ ਦਾ ਇੰਨਾ ਪਿਆਰ ਹੈ ਸਾਰਿਆਂ ਦੇ ਨਾਲ, ਆਸ-ਪਾਸ ਦੀਆਂ ਦੁਕਾਨਾਂ ਵਾਲੇ ਜਿਵੇਂ ਆ ਕੇ ਉਹਨਾਂ ਨੇ ਵੀ ਦੱਸਿਆ। ਤੇ ਪਵਨ ਵੀਰ ਨਾਲ ਜੇ ਗੱਲ ਕਰੀਏ, ਪਵਨ ਜੀ ਕੀ ਹਾਲ ਹੈ ਤੁਹਾਡਾ, ਠੀਕ ਹੋ?
ਠੀਕ ਹੈ ਬਾਈ ਜੀ,
ਤੇਜੂ ਦੀ ਜੇ ਗੱਲ ਕੀਤੀ ਜਾਵੇ, ਜਿਵੇਂ ਇਹਨੂੰ ਸੁਣਾਈ ਨਹੀਂ ਦਿੰਦਾ, ਸੁਣਦਾ ਨਹੀਂ, ਬੋਲ ਨਹੀਂ ਸਕਦੇ, ਪਰ ਫਿਰ ਵੀ ਆਪਣਾ ਕੰਮ ਬੜੇ ਮਹਾਰਤ ਦੇ ਨਾਲ ਕਰਦਾ ਹੈ, ਤੇ ਤੁਹਾਡੇ ਨਾਲ ਕਿਵੇਂ ਇੰਟਰੈਕਸ਼ਨ ਵਧੀਆ ਰਹਿੰਦੀ ਹੈ ਜੀ?
ਪੂਰੀ ਵਧੀਆ ਰਹਿੰਦੀ ਜੀ। ਸਾਰੀ ਗੱਲ ਇਸ਼ਾਰੇ ਨਾਲ ਸਮਝਾ ਦੇ ਜੇ, ਸਾਰਾ ਕੰਮ ਕਰ ਲੈਂਦਾ ਇਹ, ਸਾਰਾ ਕੰਮ ਕਰ ਲੈਂਦਾ, ਕੋਈ ਨਹੀਂ ਘਾਟ ਰਹਿੰਦੀ ਕਿਸੇ ਚੀਜ਼ ਦੀ।
ਸਾਰਾ ਕੰਮ ਸਮਝ। ਹੂੰ
ਪੂਰਾ ਵਧੀਆ ਕਰਦਾ ਹੈ। ਕੋਈ ਇਸ਼ਾਰੇ ਸੇ ਕੰਮ ਕਰਾ ਜੇ ਫਿਰ ਇਹ ਤੋਂ ਕਰਾਉਂਦਾ ਆ ਕੇ ਜੀ।
ਅੱਛਾ, ਸਮਾਈਲ ਹੀ ਰਹਿੰਦੀ ਹੈ ਇਹਦੇ ਫੇਸ ਤੇ ਹਮੇਸ਼ਾ, ਮੈਂ ਜਦੋਂ ਵੀ ਦੇਖਦਾ ਹੱਸਦਾ ਹੀ ਰਹਿੰਦਾ ਹੈ ਨਾ।
ਹਾਂ, ਪੂਰੀ ਵਧੀਆ ਰਹਿੰਦੀ ਹੈ। ਤੋਰੀ ਕਦੇ ਪਾਉਂਦਾ ਹੀ ਨਹੀਂ ਇਹ, ਤੋੜੀ ਨਹੀਂ ਪਾਉਂਦਾ, ਕੰਮ ਦੇਖ ਕੇ ਵਧੀਆ ਕੰਮ ਕਰਦਾ।
ਹਾਂ, ਤੇ ਉੜੀ ਨਹੀਂ ਪਾਉਂਦਾ, ਹਾਂ ਵਧੀਆ ਕੰਮ ਕਰਦਾ। ਠੀਕ ਹੈ ਜੀ, ਵਧੀਆ ਗੱਲ ਹੈ। ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ ਤੇਜੂ ਆਪਣਾ ਕੰਮ ਹੈ।
ਪ੍ਰਦੀਪ, ਮੇਰੀ ਗੱਲ ਸੁਣੋ ਮੇਰੀ।
ਜੀ ਜੀ।
ਮੈਂ ਆਪਦੀ ਜ਼ਿੰਦਗੀ 'ਚ ਜੇ ਖੱਟੇ ਨਾ ਬ- ਡੇਢ ਦੋ ਸੌ ਸਿਖਾਏ ਆ ਮੈਂ ਚੇਲੇ, ਕੰਮ ਸਿਖਾਇਆ, ਪਰ ਮੈਂ ਸਭ ਤੋਂ ਬੈਸਟ ਜਾਣੀ ਕਿ ਆਪਦੀ ਜ਼ਿੰਦਗੀ ਦਾ ਸਭ ਤੋਂ ਸ਼ਾਗਿਰਦ ਮੰਨ ਲਾ ਜਾਂ ਆਪਦੀ ਜ਼ਿੰਦਗੀ ਦਾ ਪੁੰਨ ਸਭ ਤੋਂ ਵੱਡਾ, ਇਸ ਤੋਂ ਵੱਡਾ ਪੁੰਨ ਕੋਈ ਮੈਂ ਮੰਨਦਾ ਨਹੀਂ।
ਹਾਂ, ਅੱਛਾ, ਬੈਸਟ ਸ਼ਾਗਿਰਦ। ਹਾਂ, ਮੰਨਦਾ। ਠੀਕ ਹੈ,
ਲੋਕ ਜਿੰਨੇ ਮਰਜ਼ੀ, ਸਭ ਤੋਂ ਵੱਡਾ ਪੁੰਨ ਲੈ ਲਿਆ ਮੈਂ।
ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਆਪਣਾ ਕੰਮ ਕਰ ਰਿਹਾ, ਵਧੀਆ ਮਹਾਰਤ ਦੇ ਨਾਲ ਕੰਮ ਕਰਦਾ ਔਰ ਹਾਲੇ ਤੱਕ ਕੋਈ ਇਹਦਾ ਲਾਂਭਾ ਨਹੀਂ ਆਇਆ ਔਰ ਬੜੇ ਬਖੂਬੀ ਕੰਮ ਕਰਦਾ ਜਿਹੜਾ ਕਰਦਾ।
ਆ ਬਾਈ ਨੂੰ ਪੁੱਛ ਲੈ ਲਾ, ਬਾਈ ਨੂੰ ਪੁੱਛ, ਧਾਗਾ ਦੂਗਾ ਇਹੀ,
ਬਾਈ ਕੀ ਹਾਲ ਹੈ?
ਠੀਕ ਹੈ ਵੀ, ਠੀਕ ਹੈ, ਵਧੀਆ ਵਧੀਆ ਵਧੀਆ।
ਧਾਗਾ ਦੂਗਾ ਇਹੀ ਕੰਮ ਹੈ।
ਸਾਡਾ ਪੁਰਾਣਾ ਮਿੱਤਰ ਹੈ ਬਾਈ ਦਵਿੰਦਰ ਸੈਦੋਕੇ ਤੋਂ।
ਹਾਂ
ਬਈ ਤੁਸੀਂ ਵੀ ਇਹ ਤੋਂ ਕੰਮ ਕਰਵਾ ਕੇ ਜਾਂਦੇ ਹੋ?
ਹਾਂ ਹਾਂ ਬਾਈ ਪ੍ਰਦੀਪ ਬਹੁਤ ਵਧੀਆ ਮੁੰਡਾ, ਬਹੁਤ ਵਧੀਆ ਕੰਮ ਕਰਦਾ, ਬਹੁਤ ਸਿਆਣਾ ਗਾ।
ਸਾਰੀ ਗੱਲ ਸਮਝ ਲੈਂਦਾ ਇਸ਼ਾਰੇ ਨਾਲ,
ਪੂਰੀ ਪੂਰੀ, ਹਾਂ ਹਾਂ, ਅੰਡਰਸਟੈਂਡ ਕਰਦਾ। ਬਾਕੀ ਇਹ ਉਹਨੂੰ ਪਤਾ ਹੀ ਹੈ ਕਿਵੇਂ ਕਰਨਾ, ਬਸ ਇਹ ਆਪਦੇ ਹਿਸਾਬ ਨਾਲ ਹੀ ਹੈ ਨਾ। ਹਾਂ ਹਾਂ, ਕਰ ਦਿੰਦਾ ਜਿਵੇਂ ਇਹਨੂੰ ਵਧੀਆ ਲੱਗਦਾ ਗਾ।
ਹਿਸਾਬ ਨਾਲ ਕਰਦਾ ਹੈ, ਕੰਮ ਲਗਨ ਨਾ ਕਰਦਾ।
ਕੰਮ ਪੂਰਾ ਪੂਰਾ ਲਗਨ ਨਾਲ, ਵਧੀਆ ਸਮਾਈਲ ਰੱਖਦਾ, ਜਵਾਬ ਨਹੀਂ ਦਿੰਦਾ, ਭੱਜ ਕੇ ਜਾਂਦਾ ਜਿੱਧਰ ਕੋਈ ਕੰਮ ਧੰਦਾ ਕਰਦੇ ਕਹਿੰਦੇ ਵੀ ਹੈ।
ਜੀ
ਹੋਰ ਠੀਕ ਠਾਕ ਬਾਈ, thank you.
ਜੀ। ਸੋ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ। ਸੋ ਕਮੈਂਟ ਹਾਂਜੀ ਹਾਂਜੀ।
ਦੇਖੋ ਜੀ, ਮੁੰਡਾ ਬਹੁਤ ਵਧੀਆ ਸੋਹਣਾ ਕੰਮ ਕਰਦਾ ਜੀ। ਸਾਨੂੰ ਲੋੜ ਨਹੀਂ ਦੱਸਣ ਦੀ ਪੈਂਦੀ, ਆ ਕੇ ਅਸੀਂ ਮੌਜ ਨਾਲ ਚੇਅਰ ਤੇ ਆ ਕੇ ਬਹਿ ਜਾਈਦਾ ਜੀ। ਬਹੁਤ ਸੋਹਣਾ ਕੰਮ ਕਰਦਾ ਵੀ।
ਇਹਨੂੰ ਪਤਾ ਹੈ ਵੀ ਮੈਂ ਕੀ ਕਰਨਾ ਹੈ।
ਹਾਂਜੀ, ਵੀ ਕਿਸ ਤਰ੍ਹਾਂ ਦਾ ਮੇਰਾ ਕਸਟਮਰ ਆ, ਵੀ ਕਿਸ ਤਰ੍ਹਾਂ ਦਾ ਇਹਨੇ ਕੰਮ ਕਰਨਾ ਹੈ,
ਜੀ।
ਪਤਾ ਹੁੰਦਾ ਕੰਮ ਕਿਵੇਂ ਕਰਨਾ।
ਵੀ ਇਸ ਨੂੰ ਸਾਰਾ ਪਤਾ ਜੀ। ਬਹੁਤ ਟਾਈਮ ਦੇ ਅਸੀਂ ਜੁੜੇ ਹੋਏ ਆ ਤੇ ਜਦੋਂ ਦੇ ਵੀ ਇਹਨਾਂ ਦੇ ਆਪਣਾ ਪਵਨ ਹੁਣਾਂ ਦੇ ਡੈਡੀ ਸੀਗੇ, ਉਸ ਤੋਂ ਉਦੋਂ ਦੇ ਬਚਪਨ ਤੋਂ ਹੀ ਜੁੜੇ ਹੋਏ ਆ ਜੀ ਇਸ ਦਿਨ।
ਜੀ। ਸੋ ਅਹ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ ਔਰ ਇਸ ਨੂੰ ਅਹ, ਵੱਧ ਤੋਂ ਵੱਧ ਸ਼ੇਅਰ ਕਰਨਾ। ਕਮੈਂਟਾਂ ਦੇ ਵਿੱਚ ਤੇਜੂ ਬਾਰੇ ਤੁਸੀਂ ਕੀ ਸੋਚਦੇ ਹੋ, ਅਹ, ਰਾਏ ਜ਼ਰੂਰ ਦੇਣੀ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।